ਜਿਹੜੀ ਇਹ ਵਾਰਦਾਤ ਦੇ ਉੱਤੇ ਪਹੁੰਚਿਆ ਤੇ gunman ਦਾ ਮੈਨੂੰ ਬਾਅਦ 'ਚ ਫੋਨ ਆਇਆ ਕਿ ਮੈਂ ਬੰਦਾ ਫੜ ਲਿਆ। gunman ਰਾਜਕੁਮਾਰ ਬੜਾ ਸਿੰਸੀਅਰ ਆਪਣਾ ਬੰਦਾ ਵਾ, ਪੰਜਾਬ ਪੁਲਿਸ ਦਾ।
ਬਟਾਲਾ ਦੇ ਨਿੱਜੀ ਸਕੂਲ ਦੇ ਬਾਹਰ ਗੋਲੀ ਚੱਲਦੀ ਹੈ, ਕੀ ਮਾਮਲਾ ਵਾ? ਜਸ਼ਪਾਲ ਚੌਹਾਨ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਆ, ਗੱਲਬਾਤ ਕਰ ਲਾਂਗੇ। ਜਸ਼ਪਾਲ ਜੀ, ਜਦੋਂ ਗੋਲੀ ਚੱਲਦੀ ਹੈ ਤੁਸੀਂ ਉਸ ਵੇਲੇ ਕਿੱਥੇ ਸੀ? ਤੁਹਾਡੇ gunman ਵੱਲੋਂ ਬੜੀ ਮਿਹਨਤ ਕੀਤੀ ਗਈ।
ਹਾਂਜੀ, ਮੈਂ ਉਸ ਵੇਲੇ ਬਾਥਰੂਮ 'ਚ ਨਹਾ ਰਿਹਾ ਸੀ ਤੇ ਮੈਂ ਨਹਾ ਕੇ ਬਾਹਰ ਨਿਕਲਿਆ ਤੇ ਮੈਨੂੰ ਇੱਕ ਸਾਥੀ ਮੇਰੇ ਦਾ ਫੋਨ ਆਇਆ, ਚੌਹਾਨ ਸਾਹਿਬ ਕੀ ਗੱਲ ਹੋਈ ਹੈ? ਮੈਂ ਗੱਲ ਕੀ ਹੋਈ ਹੈ, ਮੈਨੂੰ ਤਾਂ ਕੋਈ ਪਤਾ ਨਹੀਂ। ਕਹਿੰਦੇ ਗੋਲੀ ਬਾਹਰ ਚੱਲ ਗਈ ਹੈ। ਮੈਂ ਭੱਜਾ ਭੱਜਾ ਬਾਹਰ ਆਇਆ ਤੇ ਪਤਾ ਲੱਗਾ ਕਿ ਮੇਰਾ gunman ਜਿਹੜਾ ਵਾ ਉਹ ਉਹਦੇ ਪਿੱਛੇ ਭੱਜਿਆ ਹੋਇਆ। ਤੇ ਮੈਂ ਆਪਣਾ ਕੱਪੜੇ ਪਾ ਪੂ ਕੇ ਤੇ ਮੈਂ ਵੀ ਆਪਣਾ ਇੱਧਰ ਮੌਕਾ ਜਿਹੜੀ ਇਹ ਵਾਰਦਾਤ ਦੇ ਉੱਤੇ ਪਹੁੰਚਿਆ ਤੇ gunman ਦਾ ਮੈਨੂੰ ਬਾਅਦ 'ਚ ਫੋਨ ਆਇਆ ਕਿ ਮੈਂ ਬੰਦਾ ਫੜ ਲਿਆ। gunman ਰਾਜਕੁਮਾਰ ਬੜਾ ਸਿੰਸੀਅਰ ਆਪਣਾ ਬੰਦਾ ਵਾ, ਪੰਜਾਬ ਪੁਲਿਸ ਦਾ ਜਵਾਨ ਹੈ ਔਰ ਬੰਦਾ ਪਕੜ ਕੇ ਉਹਦੇ ਕੋਲੋਂ ਜਿਹੜਾ ਵੈਪਨ ਇਹਨੇ ਬਰਾਮਦ ਕਰ ਲਿਆ ਔਰ ਉਹਨੂੰ ਪੁਲਿਸ ਦੇ ਹਵਾਲੇ ਕਰਤਾ ਗਿਆ।
ਪਤਾ ਲੱਗਾ ਕੀ ਕਾਰਨ ਹੈ ਗੋਲੀ ਚੱਲਣ ਦੇ?
ਇਹ ਨਹੀਂ ਅਜੇ, ਜੇ ਤਫਤੀਸ਼ ਕਰਨਗੇ ਪਤਾ ਲੱਗੇਗਾ ਇਹਦਾ ਕਾਰਨ ਕੀ ਹੈ, ਕੋਈ ਰੰਜਿਸ਼ ਹੈ ਜਾਂ ਹਾਂਜੀ ਕੀ, ਉਹਦੀ ਬਰੀਕੀਆਂ ਨਾਲ ਜਾਂਚ ਪੁਲਿਸ ਕਰੇਗੀ।
ਬਿਲਕੁਲ, ਨਾਲ ਦੀ ਗਲੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਵਿਧਾਇਕ ਦਾ ਘਰ ਆ, ਪੁਰਾਣਾ ਘਰ।
ਨਹੀਂ, ਇਹਦਾ ਵਿਧਾਇਕ ਸਾਡੇ ਐਮਐਲਏ ਸਾਹਿਬ ਨਾਲ ਕੋਈ ਤਾਲੁਕ ਨਹੀਂ ਇਸ ਕੇਸ ਦਾ। ਇਹ ਆਪਣਾ ਕੋਈ ਨਿੱਜੀ ਰੰਜਿਸ਼ ਜਾਂ ਕੋਈ ਪਤਾ ਲੱਗ ਜਾਏਗਾ, ਗੋਲੀ ਚਲਾਉਣ ਵਾਲੇ ਨੂੰ ਪਤਾ। ਹਾਂਜੀ ਹਾਂਜੀ ਹਾਂਜੀ।
ਜੀ ਬਿਲਕੁਲ, ਉਸ ਬਹਾਦਰ gunman ਦੇ ਨਾਲ ਵੀ ਚੱਲ ਕੇ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਨਾਲ ਭਾਰੀ ਮੁਸ਼ੱਕਤ ਬਾਅਦ ਉਸ gunman ਵੱਲੋਂ ਉਸ ਨੂੰ ਕਾਬੂ ਕੀਤਾ ਗਿਆ। ਜ਼ਰੂਰ ਮੈਂ ਗੱਲਬਾਤ ਕਰਨੀ ਚਾਹਾਂਗੇ ਉਸ gunman ਦੇ ਨਾਲ ਵੀ ਕਿ ਕਿਸ ਤਰੀਕੇ ਨਾਲ ਉਸ, ਜੀ ਭਾਈ ਸਾਹਿਬ, ਕਿਸ ਤਰੀਕੇ ਨਾਲ ਕਾਬੂ ਕੀਤਾ ਗਿਆ ਤੁਹਾਡੇ, ਕਿਸ ਤਰੀਕੇ?
ਪਿਸਟਲ ਮੇਰੇ ਹਵਾਲੇ ਕਰਤਾ ਉਹਨੇ। ਮੈਂ ਇੱਥੋਂ ਜਦੋਂ ਭੱਜਾ ਵਾ ਬਸ, ਉਦੋਂ ਮੈਂ ਮਗਰ ਲੱਗ ਗਿਆ ਉਹਦੇ। ਜਦੋਂ ਇੱਥੇ ਗੋਲੀ ਦੀ ਠਾਹ ਦੀ ਆਵਾਜ਼ ਆਈ, ਮੈਂ ਉਦੋਂ ਮਗਰ ਭੱਜ ਪਿਆ। 1.5 ਘੰਟੇ ਦੀ ਮਸ਼ੱਕਤ ਤੋਂ ਬਾਅਦ ਮੈਂ ਫੜਿਆ ਬੰਦਾ, ਜੱਫਾ ਮਾਰਿਆ। ਮੈਂ ਕਿਹਾ ਵੀ ਆਪਣੀ ਫੜੀ ਸੀ ਕਾਰਬਨ, ਮੈਂ ਜੇ ਜ਼ਿਆਦਾ ਭੱਜੇਗਾ ਨੱਠੇਗਾ, ਪਿਸਟਲ ਤੇ ਦੇ ਦੇਗਾ ਇਮਾਨਦਾਰੀ ਨਾਲ ਚੰਗੀ ਗੱਲ, ਨਹੀਂ ਤੇ ਮੈਂ ਗੋਲੀ ਮਾਰ ਦੇਣੀ।
ਅੱਛਾ, ਨਹੀਂ ਲਲਕਾਰਾ ਤੁਸੀਂ ਵੀ ਮਾਰਿਆ?
ਲਲਕਾਰਾ ਮਾਰਿਆ ਪੂਰਾ ਮੈਂ, ਨਹੀਂ ਤੇ ਉਹਨੇ ਦੇਣਾ ਸੀਗਾ। ਮੈਂ ਕਿਹਾ ਚੈਂਬਰ 'ਚ ਚੜੀ ਆ ਫਿਰ ਤੇ ਦੇ ਦੇਂਗਾ ਚੰਗਾ ਰਹੂੰਗਾ। ਉਹਨੇ ਫੜਾਤਾ ਪਿਸਟਲ, ਮੈਂ ਲੈ ਕੇ ਸਿਟੀ SHO ਦੇ ਹਵਾਲੇ ਕਰ ਆਇਆ, ਬੰਦਾ ਵੀ ਕਰ ਆਇਆ। ਅੱਗੇ ਸਾਹਿਬ ਦੀ ਮਰਜ਼ੀ ਹੈ, ਜੋ ਉਹਨੇ ਕਰਨਾ ਉਹਨਾਂ ਕਰਨਾ।
ਅੱਛਾ, ਜਿਸ ਤਰੀਕੇ ਨਾਲ ਉਸ ਨੌਜਵਾਨ ਨੂੰ ਗੋਲੀ ਵੱਜੀ ਹੈ, ਸਕੂਲੀ ਬੱਚਾ ਸੀ?
ਗੋਲੀ ਦੀ ਆਵਾਜ਼ ਸੁਣ ਕੇ ਮੈਂ ਭੱਜਾ।
ਅੱਛਾ, ਸਕੂਲੀ ਬੱਚਾ ਸੀ ਜਾਂ
ਇਹ ਨਹੀਂ ਭਾਜੀ ਮੈਨੂੰ ਪਤਾ। ਇੱਥੋਂ ਜਦੋਂ ਸਾਡੀ ਕੋਠੀ ਲਾਗੋਂ ਭੱਜਾ ਵਾ, ਉਹਦੇ ਕੋਲ ਮੈਂ ਪਿਸਟਲ ਵੇਖ ਲਿਆ, ਮੈਂ ਉਦੋਂ ਮਗਰ ਲੱਗ ਗਿਆ। 1.5 ਘੰਟੇ ਦੀ ਮਸ਼ੱਕਤ ਤੋਂ ਬਾਅਦ ਮੈਂ ਬੰਦਾ ਫੜਿਆ ਜੀ।
ਅੱਛਾ, 1.5 ਘੰਟਾ ਦੌੜਦੇ ਹੀ ਰਹੇ ਮਗਰ?
ਦੌੜਨਾ ਪਿਆ ਮਗਰ ਮੈਨੂੰ। ਜੇ ਮੈਂ ਨਾ ਭੱਜਦਾ, ਦੂਜੇ ਮੁਲਾਜ਼ਮਾਂ ਦੀ ਪਛਾਣ 'ਚ ਨਹੀਂ, ਮੇਰੀ ਪਛਾਣ 'ਚ ਹੀ, ਮੈਂ ਪਛਾਣ ਕਰਕੇ ਬੰਦਾ ਫੜ ਲਿਆ। ਚਿੱਟੀ ਟੀ-ਸ਼ਰਟ ਸੀ ਪਾਈ ਉਹਨੇ, ਕਮੀਜ਼ ਤੇ ਬਲੂ ਕਲਰ ਦੀ ਪੈਂਟ ਪਾਈ। ਬਾਕੀ ਅੱਗੇ ਮਹਾਰਾਜ ਦੀ ਮਿਹਰ ਹੀ, ਜੇ ਫੜਨਾ ਇਹ ਫੜ ਲਿਆ ਵਾ। ਬਾਕੀ ਮੈਨੂੰ ਨਹੀਂ ਪਤਾ, ਮੈਂ ਤੇ ਇਹਦੀ ਵੀ ਕਹਿਣਾ ਵੀ ਅੱਜ ਤੇ ਗੋਲੀ ਚੱਲੀ, ਇਹ ਬਚ ਜਾਣਾ ਚਾਹੀਦਾ ਵਾ।
ਇਹਨੇ ਕਾਰਾ ਮਾਰਿਆ ਜਾਏ। ਮੈਂ ਤੇ ਵਾਹਿਗੁਰੂ ਗਰੀ ਇਹੋ ਅਰਦਾਸ ਕਰੂੰਗਾ।
ਜੀ ਬਿਲਕੁਲ, ਇਹ ਜ਼ਰੂਰ ਨਾ ਕਿਤੇ ਨਾ ਕਿਤੇ ਐਸੇ ਅਫਸਰਾਂ ਨੂੰ ਜਾਂ ਐਸੇ ਪੁਲਿਸ ਮੁਲਾਜ਼ਮਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਵਾ, ਜਿਨ੍ਹਾਂ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਉਸ ਨੌਜਵਾਨ ਨੂੰ ਫੜਿਆ ਜਿਸ ਵੱਲੋਂ ਗੋਲੀ ਚਲਾ ਕੇ ਇੱਥੋਂ ਫਰਾਰ ਹੋ ਰਿਹਾ ਸੀ। gunman ਸੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਸ਼ਪਾਲ ਚੌਹਾਨ ਦਾ, ਤਾਂ ਘਰ ਦੇ ਬਾਹਰ ਬੈਠਾ ਸੀ, ਕੋਠੀ ਦੇ ਬਾਹਰ ਬੈਠਾ ਸੀ। ਜਦ ਗੋਲੀ ਦੀ ਆਵਾਜ਼ ਸੁਣੀ ਤਾਂ ਉਸੇ ਵੇਲੇ ਹੀ ਉਸ ਵੱਲੋਂ ਉਸ ਦਾ ਪਿੱਛਾ ਕੀਤਾ ਜਾਂਦਾ ਵਾ, ਤਾਂ ਪਿੱਛਾ ਕਰਕੇ ਉਸ ਨੌਜਵਾਨ ਨੂੰ ਉਸ ਦਾ ਪਿਸਟਲ ਰਿਕਵਰ ਕਰਕੇ ਪੁਲਿਸ ਨੂੰ ਦਿੱਤਾ ਜਾਂਦਾ ਵਾ। ਜ਼ਰੂਰ ਅਧਿਕਾਰੀ ਵੀ ਪਹੁੰਚੇ ਨੇ, ਡੀਐਸਪੀ ਸੰਜੀਵ ਕੁਮਾਰ ਗੱਲਬਾਤ ਕਰ। ਸੰਜੀਵ ਐਸਪੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਦਿਨ ਦਿਹਾੜੇ ਗੋਲੀ ਚੱਲ ਜਾਣੀ?
ਜੀ, ਅੱਜ ਮੌਕੇ ਤੇ ਆਏ ਹਾਂ। ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਧਾ ਕ੍ਰਿਸ਼ਨਨ ਕਾਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹਦੇ ਇੰਜਰ ਹੋਇਆ, ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ, ਇੱਥੇ ਹਾਥੀਗੇਟ ਬਟਾਲਾ ਦਾ ਰਹਿਣ ਵਾਲਾ ਹੈ। ਤੇ ਉਹਦੇ ਨਾਲ ਦੋ ਉਹਦੇ ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ। ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ, ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ FIR register ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ। ਉਹਨਾਂ ਮੁਦਈਆਂ ਨੂੰ ਜਿਹਦੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ ਉਹ
ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ, ਪਿਸਟਲ ਵੀ ਬਰਾਮਦ ਹੋਈ।
ਨਹੀਂ ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ। ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ, ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ। ਅਸੀਂ ਸਾਰੇ ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਚੱਲੀ? ਜੀ ਬਿਲਕੁਲ, ਐਸਪੀ ਸੀ ਸਾਡੇ ਨਾਲ ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਸ ਨੌਜਵਾਨ ਦੇ ਗੋਲੀ ਲੱਗੀ ਆ, ਅੰਮ੍ਰਿਤਸਰ ਅਮਨਦੀਪ ਹਸਪੀਟਲ ਉਸ ਨੂੰ ਰੈਫਰ ਕਰ ਦਿੱਤਾ ਗਿਆ, ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਇਹ ਜ਼ਰੂਰ ਬਣਦੀ ਕਾਰਵਾਈ ਕੀਤੀ ਜਾਵੇਗੀ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ। ਬਟਾਲਾ ਦੇ ਨਿੱਜੀ ਸਕੂਲ ਦੇ ਬਾਹਰ ਗੋਲੀ ਚੱਲਦੀ ਹੈ, ਕੀ ਮਾਮਲਾ ਵਾ? ਜਸ਼ਪਾਲ ਚੌਹਾਨ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਆ, ਗੱਲਬਾਤ ਕਰ ਲਾਂਗੇ। ਜਸ਼ਪਾਲ ਜੀ, ਜਦੋਂ ਗੋਲੀ ਚੱਲਦੀ ਹੈ ਤੁਸੀਂ ਉਸ ਵੇਲੇ ਕਿੱਥੇ ਸੀ? ਤੁਹਾਡੇ gunman ਵੱਲੋਂ ਬੜੀ ਮਿਹਨਤ ਕੀਤੀ ਗਈ।
ਹਾਂਜੀ, ਮੈਂ ਉਸ ਵੇਲੇ ਬਾਥਰੂਮ 'ਚ ਨਹਾ ਰਿਹਾ ਸੀ ਤੇ ਮੈਂ ਨਹਾ ਕੇ ਬਾਹਰ ਨਿਕਲਿਆ ਤੇ ਮੈਨੂੰ ਇੱਕ ਸਾਥੀ ਮੇਰੇ ਦਾ ਫੋਨ ਆਇਆ, ਚੌਹਾਨ ਸਾਹਿਬ ਕੀ ਗੱਲ ਹੋਈ ਹੈ? ਮੈਂ ਗੱਲ ਕੀ ਹੋਈ ਹੈ, ਮੈਨੂੰ ਤਾਂ ਕੋਈ ਪਤਾ ਨਹੀਂ। ਕਹਿੰਦੇ ਗੋਲੀ ਬਾਹਰ ਚੱਲ ਗਈ ਹੈ। ਮੈਂ ਭੱਜਾ ਭੱਜਾ ਬਾਹਰ ਆਇਆ ਤੇ ਪਤਾ ਲੱਗਾ ਕਿ ਮੇਰਾ gunman ਜਿਹੜਾ ਵਾ ਉਹ ਉਹਦੇ ਪਿੱਛੇ ਭੱਜਿਆ ਹੋਇਆ। ਤੇ ਮੈਂ ਆਪਣਾ ਕੱਪੜੇ ਪਾ ਪੂ ਕੇ ਤੇ ਮੈਂ ਵੀ ਆਪਣਾ ਇੱਧਰ ਮੌਕਾ ਜਿਹੜੀ ਵਾਰਦਾਤ ਦੇ ਉੱਤੇ ਪਹੁੰਚਿਆ ਤੇ gunman ਦਾ ਮੈਨੂੰ ਬਾਅਦ 'ਚ ਫੋਨ ਆਇਆ ਕਿ ਮੈਂ ਬੰਦਾ ਫੜ ਲਿਆ। gunman ਰਾਜਕੁਮਾਰ ਬੜਾ ਸਿੰਸੀਅਰ ਆਪਣਾ ਬੰਦਾ ਵਾ, ਪੰਜਾਬ ਪੁਲਿਸ ਦਾ ਜਵਾਨ ਹੈ, ਔਰ ਬੰਦਾ ਪਕੜ ਕੇ ਉਹਦੇ ਕੋਲੋਂ ਜਿਹੜਾ ਵੈਪਨ ਇਹਨੇ ਬਰਾਮਦ ਕਰ ਲਿਆ ਔਰ ਉਹਨੂੰ ਪੁਲਿਸ ਦੇ ਹਵਾਲੇ ਕਰਤਾ ਗਿਆ।
ਪਤਾ ਲੱਗ।